ਜੀ। ਸਵਾਗਤ ਹੈ ਜੀ ਸਾਡੇ ਨਵੇਂ ਵਲੌਗ 'ਚ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਆਏ ਹਾਂ ਨਰਿੰਦਰ ਸਿੰਘ ਦੇ ਪਿੰਡ, ਜੋ ਕਿ ਕਿਸ਼ਨਗੜ੍ਹ ਦੇ ਕੋਲ ਦੌਲੀਕੇ ਸੁੰਦਰਪੁਰ ਆ, ਤੇ ਠੰਡ ਅੱਜ ਬਹੁਤ ਜ਼ਿਆਦਾ ਹੈ। ਤੁਸੀਂ ਦੇਖ ਸਕਦੇ ਕੋਟੀਆਂ ਪਾਈਆਂ ਹੋਈਆਂ ਚੰਗੀ ਤਰ੍ਹਾਂ। ਤੇ ਹੁਣ ਇਸ ਟਾਈਮ ਖੇਤਾਂ 'ਚ ਖੜੇ ਆ ਤੇ ਮਾੜਾ ਜਿਹਾ ਕੰਮ ਕਰਾਉਣਾ ਆ ਮੋਟਰਸਾਈਕਲਾਂ ਦਾ, ਤੇ ਤੁਹਾਨੂੰ ਦਿਖਾਣਾ ਵਾ। ਨਰਿੰਦਰ ਸਿੰਘ ਵੀ ਨਾਲ ਹੀ ਆਇਆ ਸਾਡੇ। ਆਹ ਮੁੰਡਾ ਚੋਬਰ ਤੁਰਿਆ ਆਂਦਾ ਵਾ। ਮੋਟਰਸਾਈਕਲ ਦੀ ਚੈਨ ਟੈਟ ਕਰਾਉਣ ਆਏ ਆ। ਨਰਿੰਦਰ ਸਿੰਘ, ਕੀ ਕਰਾਉਣਾ ਇਹਦਾ?
ਚੈਨ ਟਾਈਟ ਕਰਾਉਣਾ ਹੈ ਮੋਟਰਸਾਈਕਲ ਦੀ।
ਹੋਇਆ।
ਪੱਚੀ ਕਿਲੋਮੀਟਰ ਚਲਾ ਕੇ ਮੋਟਰਸਾਈਕਲ।
ਇਹ ਸਾਡੇ ਮਨਜੀਤ ਭਾਜੀ ਨੇ, ਬਹੁਤ ਵਧੀਆ ਮੋਟਰਸਾਈਕਲਾਂ ਦਾ ਕੰਮ ਕਰਦੇ ਨੇ। ਇੱਕ ਦਾ ਕੰਮ ਹੋ ਗਿਆ ਉਹਦਾ,
ਇੱਕ ਦਾ ਹੋ ਗਿਆ, ਇੱਕ ਦਾ ਰਹਿ
ਹੋ ਗਿਆ, ਇੱਕ ਦਾ ਹੋ ਗਿਆ ਤੇ ਇੱਕ ਦਾ ਰਹਿ ਗਿਆ। ਤੇ ਕਰਾ ਕੇ ਤੁਹਾਨੂੰ ਫਿਰ ਅੱਗੇ ਪਿੰਡ ਪੁੰਡ ਦਿਖਾਉਂਦੇ ਤੁਹਾਨੂੰ, ਤੇ ਮਾਮਾ ਜੀ ਹੁਣਾਂ ਨਾਲ ਵੀ ਮਿਲਾਵਾਂਗੇ ਤੁਹਾਨੂੰ ਸਾਰਿਆਂ ਨੂੰ। ਬਹੁਤ ਸੋਹਣੀਆਂ ਸੋਹਣੀਆਂ ਬਣੀਆਂ ਹੁੰਦੀਆਂ ਆ। ਸਾਬੀ ਜੀ ਦਾ ਇੱਥੇ ਬੋਰ ਹੋ ਰਿਹਾ ਜੀ ਪਲਾਟ 'ਚ। ਕਿਹੜਾ ਹੋ ਰਿਹਾ ਸੀਗਾ ਦੱਸੀ?
ਉਹ ਦੂਜਾ ਬੋਰ ਕਰਨੀ ਢਾਈ ਸੌ ਫੁੱਟ ਬੋਰ।
ਢਾਈ ਸੌ ਫੁੱਟ ਕੀ ਕੱਢਣਾ ਉਹਨੇ ਬੋਰ ਕਰਕੇ?
ਉਹਨੇ ਹਾਈ ਸਪੀਡ ਕਰਨਾ ਥੱਲੇ ਬੋਰ ਵੀ, ਮੋਟਰ ਦੇ ਗੇੜੇ ਵਧਾ ਦੇਣੇ ਥੱਲੇ ਗਰਾਰੀ ਪਾ ਕੇ।
ਇੱਕ ਕੰਡਾ ਹਾਈ ਸਪੀਡ ਕਰੂਗਾ, ਇੱਕ ਬੋਰ ਹਾਈ ਸਪੀਡ ਕਰੂਗਾ।
ਆਪਣੇ ਦਿਲਪ੍ਰੀਤ ਜੀ ਉੱਥੇ ਮੰਡੀ ਦੇ ਵਿੱਚ ਕੰਡਾ ਲੈ ਕੇ ਘੁੰਮਣ ਡੇ, ਸਾਬੀ ਜੀ ਫੋਨ ਕਰਕੇ ਕਹਿੰਦਾ ਕਹਿੰਦੇ ਉਹਦਾ ਕੰਡਾ ਹਾਈ ਸਪੀਡ ਕਰਨ ਨੂੰ ਫਿਰਦੇ ਆ।
ਟਰੈਕਟਰ ਵੀ ਹਾਈ ਸਪੀਡ ਕਰਾਣਾ ਤੇ ਕੰਡਾ ਵੀ ਹਾਈ ਸਪੀਡ ਕਰਾਣਾ ਵਾ ਮੰਡੀ 'ਚ। ਦੁੱਲੇ ਦੇ ਪਿੰਡ ਦੇ ਨਿਆਣੇ ਵੀ ਦੇਖ ਸਕਦੇ ਆ, ਨਿਆਣੇ ਤੁਰੇ ਫਿਰਦੇ ਹੀ ਦੇਖਦੇ, ਪਛਾਣਦੇ ਤੈਨੂੰ ਨਿਆਣੇ? ਨਿਆਣੇ ਪਛਾਣਦੇ ਨੀ ਤੈਨੂੰ?
ਕਹਿੰਦੇ ਇਹ ਕੀ ਕਿਹਾ?
ਕੀ ਕਹਿੰਦੇ ਨਿਆਣੇ? ਨਹੀਂ ਪਛਾਣਦੇ ਤੈਨੂੰ ਕਿ ਨਹੀਂ?
ਆਹੋ, ਕੀ ਕਿਹਾ ਕੀ ਉਹਨਾਂ ਨੇ?
ਮੈਂ ਸੁਣਿਆ ਨਹੀਂ।
ਕਹਿੰਦੇ ਇਹ ਭਾਜੀ ਕੋਲ ਟਰੈਕਟਰ ਅੱਠ ਸੌ ਪਚਵੰਜਾ ਆ।
ਅੱਛਾ ਜੀ, ਸਵਰਾਜ ਵਾਲੇ ਆ, ਚਾਰ ਬੂਫਰਾਂ ਵਾਲੇ।
ਹਾਂ ਹਾਂ ਆਹੋ, ਸੁਣਿਆ ਨੀ ਤੂੰ? ਲੈ ਮੁੰਡੇ ਕਹਿੰਦੇ ਕਹਿੰਦੇ ਇਹ ਭਾਜੀ
ਕੋਈ ਨਾ ਟਰੈਕਟਰ ਚਲਾਉਨੇ ਜੇ ਹੈਗਾ ਤਾਂ ਉੱਧਰ ਦੇਖਦੇ ਆ ਖੜਾ ਟਰੈਕਟਰ ਖੜਾ।
ਟਰੈਕਟਰ ਹੈਗਾ ਅੰਦਰ ਹੀ ਖੜਾ, ਤੇਲ ਲੈਣ ਗਿਆ ਵਾ।
ਮਾਮਾ ਜੀ ਤੇਲ ਲੈਣ ਗਏ, ਪਵਾਉਣ ਗਏ ਆ ਟਰੈਕਟਰ 'ਚ ਹੈ।
ਟਰੈਕਟਰ ਤੋਂ ਬਾਅਦ ਚ ਕੱਢਦੇ ਘਰੋਂ।
ਅੱਛਾ, ਸਾਡੇ ਦਵਿੰਦਰ ਸਿੰਘ ਜੀ।
ਮੈਂ ਨੀ ਕਦੀ ਟੀਕਾ।
ਤੇ ਆਂਟੀ ਜੀ, ਮਾਮਾ ਜੀ ਉਹਨਾਂ ਦੇ ਘਰੇ ਬੈਠੇ ਆ।
ਹੈ ਹੀ ਨਹੀਂ ਗੇਮ ਮਹਾਰਾਜ, ਗੇਮ ਹੈ ਹੀ ਨਹੀਂ। ਕਿਹੜਾ ਗੂਠਾ ਵਾ ਇਹ ਤੇ ਗੂਠਾ?
ਚੱਕ ਦੋ ਤਾਂ ਸ਼ਟਰ। ਸਵਰਾਜ ਅੱਠ ਸੌ ਪਚਵੰਜਾ ਖੜਾ ਹੈ। ਬਾਹਰ ਲਾਈਟਾਂ ਲਾਣੀਆਂ।
ਹਾਂ, ਬਾਹਰ ਲਾਈਟ ਖਰਾਬ ਹੈ।
ਕੀ ਆ? ਬਾਹਰ ਲਾਈਟ ਖਰਾਬ ਇਹਦੀ।
ਸਹੀ ਤਾਂ ਹੈਗੀ, ਜਿੱਦਾਂ ਕਹਿਣਾ ਮੈਂ ਸਿੱਧੀ ਕਰਨੀ ਬਸ।
ਚੱਕ ਦੇ, ਪੈ ਗਿਆ। ਹੋ ਗਿਆ, ਉਹਨੂੰ ਕੱਢ ਦੇ ਉਹਦਾ ਪੈਰ। ਇੱਟਾਂ ਦੇਖ ਲਾ, ਆਹ ਤੇ ਪਈਆਂ।
ਹਾਂ, ਕਿੱਦਾਂ ਫਿਰ? ਲਓ ਜੀ, ਫੇਮਸ ਹੋ ਗਏ ਆਪਾਂ ਵੀ ਹੁਣ, ਵੱਡੇ ਟੀਵੀ 'ਚ ਵੀ ਆ ਚੁੱਕੇ ਆ ਆਪਾਂ।
ਆ ਮੱਝੀ ਦਾ ਮੁੰਡਾ ਦੇਖੇ ਨਹੀਂ ਨਾ ਇੰਨੀ ਚਲੋ ਆ ਦੇਖ ਇੱਧਰ ਆ ਕੇ ਤੂੰ ਇੱਧਰ ਆ ਕੇ ਦੇਖ ਤੂੰ ਇੱਧਰ ਆ ਕੇ। ਆ ਦੇਖ ਵੀਰੇ, ਉਹ ਫੜਾਈ ਚਮਚਾ ਲਿਆਈ।
ਸਾਰੇ ਟੀਵੀ ਦੇਖਣ ਦੇ ਆ, ਵਲੌਗ ਦੇਖਣ ਦੇ ਵਲੌਗ।
ਤੇ ਹੁਣ ਆਪਾਂ ਰੈਗੂਲਰ ਵਲੌਗ ਪਾਇਆ ਕਰਾਂਗੇ
ਤੇ ਵੀਡੀਓਜ਼ ਆਇਆ ਕਰੂਗੀਆਂ। ਮਿਲਦੇ ਆ ਆਪਾਂ ਅੱਗੇ। ਆਜੋ ਲੈ ਚੱਲੀਏ ਤੁਹਾਨੂੰ ਧਰਮਸ਼ਾਲਾ। ਛੇ ਬੰਦੇ, ਰਾਜਨ ਸਾਡਾ ਆ ਗਿਆ, ਤਿੰਨ ਹੋਰ ਆ ਰਹੇ ਨੇ।
ਜਲੰਧਰ ਤੋਂ ਤੁਰ ਕੇ ਹੁਸ਼ਿਆਰਪੁਰ ਪਹੁੰਚ ਚੁੱਕੇ ਹਾਂ।
ਕ੍ਰਿਕਟ ਦੀ ਆ ਆਹ।
ਦੋ ਜਣਿਆਂ ਦਾ ਸਾਗ ਤੋੜਨਾ, ਇੱਕ ਇਹਦਾ ਤੇ ਇੱਕ ਲੱਕੀ ਦਾ, ਤਿੰਨ ਜਣਿਆਂ ਦਾ ਸਾਗ ਤੋੜਨਾ ਆਪਾਂ।
ਮੈਂ ਬ੍ਰੈਡ ਨਹੀਂ ਖਾਂਦਾ।
ਕੀ ਆ ਬ੍ਰੈਡ ਪਕੌੜੇ ਆ ਕਾ ਸਮੋਸੇ ਵੀ ਆ? ਸਮੋਸੇ ਵੀ ਆ।
ਉਹ ਦੇਖੋ ਮੰਮਾ
ਮਾਮਾ ਆਵੇ
ਕ੍ਰਿਕਟ।
ਉਧਰ ਚੰਡੀਗੜ੍ਹ।
ਨਹੀਂ ਨਹੀਂ, ਧਰਮਸ਼ਾਲੇ ਦੀ ਹੈ ਗਰਾਊਂਡ ਇਹ।
ਮੋਟਰਸਾਈਕਲ ਤੇ ਧਰਮ।
ਆ ਨਰਿੰਦਰ ਉਹਨਾਂ ਦੇ ਦੀ ਆਏ ਪਿੰਡਾਂ ਥਾਈ। ਹੁਣ ਇਹਨਾਂ ਨੇ ਟਰੈਕਟਰ ਪਿੱਛੇ ਲੜਨਾ, ਮੈਂ ਚਲਾਉਣਾ, ਮੈਂ ਚਲਾਉਣਾ। ਓਏ ਮੁੰਡੇ ਦੇ ਖੂਹ ਤੇ ਆ ਚੁੱਕੇ ਆ ਆਪਾਂ ਤੇ ਹੁਣ ਟਰੈਕਟਰ 'ਚ ਪਾਉਣਾ ਵਾ ਤੇਲ। ਤੂੰ ਪੰਗੇ ਲੈਣਾ ਨਾ ਅੜੀ, ਤੈਨੂੰ ਆਪਾਂ ਫੇਮਸ ਕਰ ਦੇਣਾ, ਦੇਖੀ ਫਿਰ।
ਭੈਣ ਦੀ ਲੰਨ ਭਰਿਆ ਪਿਆ ਸਾਰਾ।
ਉਹ ਸਾਰੀ ਪੈਲੀ ਜਿੰਨੀ ਵੀ ਆ ਸਾਰੀ ਨਰਿੰਦਰ ਸਿੰਘ ਦੀ ਆ। ਉਹ ਸਾਹਮਣੇ ਕੰਪੈਨ ਚੱਲਦੀ ਵੀ ਤੁਸੀਂ ਦੇਖ ਸਕਦੇ ਆ। ਇਹ ਉਹੀ ਗਾਵਾਂ ਨੇ ਜਿਹੜੀਆਂ ਮਣੀ ਨੇ ਗਾਂ ਗਾਂ ਕਰਦਾ ਸੀਗਾ ਉਹਨਾਂ ਕੋਲ। ਓਏ ਉਹੀ ਆ ਨਾ? ਮਨਿੰਦਰ ਸਿੰਘ ਨੂੰ ਜਾਣਦੇ ਨਹੀਂ? ਮਨਿੰਦਰ ਸਿੰਘ ਨੂੰ ਜਿਹੜਾ ਉਸ ਦਿਨ ਆਇਆ ਸੀ, ਗਾਂ ਗਾਂ ਕਰਦਾ ਸੀ ਤੁਹਾਡੇ ਨਾਲ। ਹੁਣ ਮੁੰਡਾ ਚਲ ਗਿਆ ਬਾਹਰ ਲੰਡਨ, ਮਨਿੰਦਰ ਸਿੰਘ ਰਾਮਗੜੀਆ ਜੀ। ਆਹ ਮੁੰਡੇ ਦਾ ਖੂਹ ਆ ਜੀ, ਆ ਗਾਹਾਂ ਰੱਖੀਆਂ ਹੋਈਆਂ ਵਾ।
ਉਹ ਧਨੀਆ ਲੈ ਕੇ ਜਾਣਾ, ਧਨੀਆ ਲੈ ਜੀ,
ਹੈਂ, ਵਿੱਚੇ ਹੀ ਪਾ ਲੈਣਾ ਦੇਖੀ ਸਾਰਾ।
ਧਨੀਆ, ਪਾਲਕ,
ਸਾਗ ਕਿੱਥੋਂ ਕੱਟਣਾ ਈ?
ਸਾਗ ਆ ਤੇ ਜਿੰਨਾ ਮਰਜ਼ੀ ਲੈ ਜਾ ਤੋੜ ਕੇ।
ਆਹ ਦੇਖੋ ਜੀ ਸਰੋਂ ਦਾ ਸਾਗ, ਤੁਸੀਂ ਅੱਜ ਕੱਟ ਵੱਢ ਕਰਕੇ ਘਰੇ ਲੈ ਕੇ ਜਾਵਾਂਗੇ ਜਲੰਧਰ। ਆਹ ਮੁੰਡੇ ਦਾ ਖੂਹ। ਆ ਜਾ ਸ਼ਰਾ,
ਉਹ ਅਸੀਂ ਪਰੇ ਕਣਕ ਦੇਖਣ ਚੱਲੇ ਆ,
ਆ ਜਾ।
ਕਣਕ ਦੇਖਣ ਚੱਲੇ ਅਸੀਂ ਉਧਰ ਮੈਰਿਆਂ ਨੂੰ। ਆ ਜਾ ਜਾਣਾ ਤੇ ਜਿਹੜੇ ਸਾਡੇ ਖੇਤ ਨਾ ਉਧਰ ਪਰੇ, ਉਹ ਅਸੀਂ ਦੇਖ ਕੇ ਆਈਏ ਕਿੱਦਾਂ ਕਣਕ ਬੀਜੀ ਕਿੱਦਾਂ। ਆ ਨਾ ਬੰਦ ਕਰਕੇ ਆ ਜਾ। ਆ ਸਾਰੀ ਜ਼ਮੀਨ ਬੰਟੀ ਆ ਸਾਰੀ ਅੱਜ ਪਾਉਣੀ ਆ, ਵੀ ਪਾਉਣੇ ਆ ਵੀ ਪਾਉਣੇ, ਸਾਰੇ ਦੋਨੇ ਹੀ ਪਾਉਣੇ। ਉਹ ਸਫੇਦਾ, ਉਹ ਸਫੇਦਾ ਜਿੱਥੋਂ ਲਈ ਆ ਉੱਥੋਂ ਸ਼ੁਰੂ ਆ ਤੇ ਆ ਰਾਹ ਇੱਥੇ ਆ ਕੇ ਖਤਮ ਆ।
ਆਹੋ ਹੂੰ
ਉਹ ਉਹ ਛੱਡ ਗਿਆ ਤਵੀਆਂ, ਉਹਦੇ ਉਹ ਪਈਆਂ, ਉਹ ਤਵੀਆਂ ਛੱਡ ਗਿਆ ਵਾ, ਉਹ ਰਾਹ ਤੇ ਖੜੀਆਂ ਕਰ ਗਿਆ ਇੱਥੇ।
ਗੁੱਲਾ ਜੀ ਭੱਜੇ ਆ ਰਹੇ ਨੇ।
ਤੇ ਟਰਾਲੀ ਫਸੀ ਸੀ ਆਪਣੀ
ਕਿਹੜੀ ਟਰਾਲੀ?
ਆਪਣੀ ਇੱਥੇ ਬਹਿ ਗਈ ਹੈ ਝੋਨਾ ਪੂਰੀ
ਕੀ ਲੱਦਿਆ ਸੀ ਉੱਤੇ? ਕੀ ਲੱਦਿਆ ਸੀ?
ਉਹ ਤੇਲ ਵਾਲਾ ਬੰਦ ਕਰ ਰਿਹਾ ਖਾਨਾ ਉਹਦਾ, ਤੇਲ ਵਾਲਾ ਡਰਾ ਲੋਕ ਲਾਇਆ ਉੱਪਰ।
ਉੱਪਰ ਤੱਕ ਭਰੀ ਹੋਈ ਟੀਸੀ ਤੱਕ। ਲੱਖ ਪਹੁੰਚ ਗਿਆ ਪਰ
ਇੱਧਰ ਕੀ ਆ? ਉਹ ਝੋਨਾ ਲਾਇਆ,
ਕਣਕ ਆਹ ਝੋਨਾ ਤਾਂ ਵੱਢ ਲਿਆ।
ਕਣਕ ਕਣਕ ਲਾਈ।
ਵੱਢ ਲਿਆ
ਹੋਰ
ਉਹ ਆਹ ਪਰਾਲੀ ਦਾ ਕੌਣ ਲਾ ਗਿਆ ਕੰਬੜ ਜਾਂ ਮਨਿੰਦਰ
ਜਾਂ ਕਣਕ ਲਾਈ ਓ?
ਜਿਹੜਾ
ਗੁੱਜਰ।
ਚੈੱਕ ਕਰੋ ਤੁਸੀਂ।
ਆ ਆਪਣੇ ਉਧਰ ਖੇਤਾਂ 'ਚ ਵੜਿਆ ਨਾ ਉਹਦੇ ਇਹਦੀ ਭੈਣ ਦੀ ਲੈਣ ਰੁਕ ਜਾ, ਮੈਂ ਦੱਸਦਾ।
ਸਿੰਘ, ਆ ਕੀ ਹੈਗਾ ਜੀ, ਇਹ ਦੱਸੋ।
ਇਹ ਉਹ ਮੋਟਰ ਆ ਨਾ, ਉਹ ਮੋਟਰ ਉਹ ਕੋਠੇ ਕੋ ਉਹ ਮੋਟਰ ਦੀਦੀ ਆ ਨਾ, ਹਾਂ, ਉੱਥੋਂ ਪੈਪ ਪਾ ਕੇ ਤੇ ਇੱਥੋਂ ਪਾਣੀ ਨਿਕਲਦਾ ਇਹਦੇ ਤੇ ਘੜੋਲੀ ਚੋਂ।
ਹਾਂਜੀ ਹਾਂਜੀ, ਉਹ ਮੋਟਰ ਸਾਹਮਣੇ। ਅੱਛਾ, ਇੱਥੋਂ ਪੈਪ ਫਿਰ ਗਾਂਹ ਖੇਤਾਂ ਨੂੰ ਜਾਂਦਾ ਆ, ਡਿਵਾਈਡ ਹੋ ਜਾਂਦਾ ਵਾ।
ਹਾਂ, ਆਹ ਇਹਦਾ ਨੱਟ ਤੋਂ ਖੋਲ ਕੇ ਨਾ ਅੱਧਾ ਪਾਣੀ ਉੱਧਰ ਤੇ ਅੱਧਾ ਇੱਧਰ, ਇਹ ਏਦਾਂ ਸਿੱਧਾ ਹੀ ਆ ਹਵਾ ਲਾਉਣ ਵਾਸਤੇ ਇਹਨਾਂ ਸਾਹ ਆਂਦਾ, ਫੇਰ ਪਾਣੀ ਬਾਹਰ ਆਉਂਦਾ।
ਅੱਛਾ, ਆਹ ਟੈਂਕੀ ਜੀ ਖੋਲ ਦਿੰਦੇ ਆ ਤੇ ਫਿਰ ਠੀਕ ਆ, ਠੀਕ ਆ, ਠੀਕ ਆ।
ਹਾਂ,
ਸਾਨੂੰ ਜਾਣਕਾਰੀ ਪਿੰਡ ਦੀ ਦਿੰਦੇ ਰਹੋ, ਜੋ ਕਿ ਲੋਕਾਂ ਨੂੰ ਵੀ ਪਤਾ ਲੱਗੇ ਤੇ ਸਾਨੂੰ ਵੀ ਪਤਾ ਲੱਗੇ।
ਆਜੋ ਤੁਹਾਨੂੰ ਜਾਣਕਾਰੀ ਸਾਰੀ ਦੇਣੀ ਆਪਾਂ ਹੁਣ।
ਤੂੰ ਵੀ ਕਾਕੇ ਜਾਣਕਾਰੀ ਦੇ। ਬਦਮਾਸ਼, ਉਹ ਬਦਮਾਸ਼
ਹੈਂ, ਹੁਣ ਆਪਾਂ ਇਹ ਹਫ਼ਤਾ ਪਹਿਲਾਂ ਕਣਕ ਬੀਜ ਕੇ ਗਏ ਸੀ ਇੱਥੇ
ਕਣਕ ਬੀਜੀ ਉਹ ਦਿਖਾਓ।
ਕਿੱਥੇ?
ਇੱਥੇ ਇਹ ਹੁਣ ਛੋਟੀ ਛੋਟੀ ਆ ਦੇਖੋ ਕਣਕ ਫੁੱਟ ਪਈ ਆ।
ਅੱਛਾ,
ਆਹ ਦੇਖੋ, ਹੁਣ ਇਹਨੂੰ ਪਾਣੀ ਲਾਵਾਂਗੇ।
ਹੁਣ ਪਾਣੀ ਲਾਉਣਾ ਇਹਨੂੰ।
ਆਹ ਦੇਖੋ ਕਣਕ ਫੁੱਟ ਪਈ ਆ ਦੀਦੀ ਨਾ ਉਹ ਤੱਕ
ਆਹ ਦੇਖੋ, ਉਹ ਲੈਣ ਲੱਗੀ ਹੋਈ,
ਕਣਕ ਸਾਰੀ ਫੁੱਟ ਪਈ ਉਹ ਮੋਟਰ ਤੱਕ, ਇੱਧਰ ਉਹ ਉਧਰ ਟਾਵਰ ਤੋਂ ਵੀ ਗਾਂਹ।
ਉਹ ਟਰੈਕਟਰ ਆ ਰਿਹਾ। ਕੋਈ ਸਾਰੇ ਮਿਹਨਤ ਹੈਗੀ ਆ ਨਰਿੰਦਰ ਸਿੰਘ ਦੀ, ਆ ਛੋਟੇ ਦੀ।
ਠੀਕ ਆ।
ਆਹ ਦੇਖੋ ਲੈਣਾ ਹੀ ਆ, ਜੋ ਵੀ ਬਣਾਇਆ, ਸਾਫ ਸਫਾਈ ਜੋ ਕੀਤੀ ਆ, ਸਭ ਨਰਿੰਦਰ ਸਿੰਘ ਨੇ ਕੀਤੀ ਆ।
ਇਹ ਹੁਣ ਇਹ ਇੱਥੇ ਟੋਆ ਪਾਇਆ ਸੀ, ਇੱਥੋਂ ਦੋ ਮਿੱਟੀ ਦੇ ਟਰੱਕ ਚਕਾਏ ਇਹਨਾਂ ਨੇ।
ਹੂੰ
ਮੁੜ ਕੇ ਮੈਂ ਉਹ ਉੱਥੋਂ ਲੈ ਕੇ ਇੱਥੇ ਸਾਰੀ ਮਿੱਟੀ ਪੂਰੀ ਇਹ ਫੇਰ ਹੁਣ ਕਣਕ ਬੀਜੀ ਇੱਥੇ।
ਅੱਛਾ, ਸਹੀ ਆ।
ਨਹੀਂ ਤਾਂ ਪਿਛਲੀ ਵਾਰੀ ਮੇਰੇ ਚੋਂ ਘੱਟ ਤੋਂ ਘੱਟ ਚਾਰ ਕੁ ਪੰਜ ਬੋਰੇ ਇੰਨੀ ਜਗ੍ਹਾ ਦੇ ਵਿੱਚੋਂ ਖਰਾਬ ਹੋਏ ਝੋਨੇ ਦੇ, ਇੱਥੋਂ ਲੈ ਕੇ ਉਹ ਉੱਥੇ ਤੱਕ।
ਅੱਛਾ,
ਪੰਜ ਬੋਰੇ ਖਰਾਬ ਹੋਏ ਮੇਰੇ ਚੋਂ।
ਬੰਟੀ ਉਹ ਨਰਿੰਦਰ
ਉਹਦਾ ਰੀਜਨ ਕੀ ਸੀਗਾ?
ਰੀਜਨ ਕੁਛ ਨਹੀਂ, ਮਿੱਟੀ ਪੱਟੀ ਉਹ ਸੀ, ਉਧਰੋਂ ਝੋਨਾ ਲਾਉਣ ਦਾ ਟਾਈਮ ਸੀ, ਟਾਈਮ ਲੇਟ ਸੀ ਮੇਰੇ ਕੋ।
ਹੂੰ ਅੱਛਾ ਜੀ।
ਫਿਰ ਮੁੜ ਕੇ ਮੈਂ ਕਿਹਾ ਹੁਣ ਝੋਨਾ ਵੱਢ ਕੇ ਫਿਰ ਵਿਹਲਾ ਹੋਇਆ ਸੀ, ਫਿਰ ਖੇਤ ਵਾਹ ਕੇ ਫਿਰ ਇਹਨੂੰ ਪੂਰਿਆ ਟੋਏ ਨੂੰ ਮੈਂ।
ਅੱਛਾ ਜੀ। ਚਲੋ।
ਹੁਣ ਬਣਾਉਣਾ ਦੇਖੀ ਡੌਨ ਦਾ ਬਣਾਈ ਕਾ। ਆਹ ਦੇਖੋ ਸਾਗ ਚੱਲਦਾ।
ਬੁਲਾ, ਉਹ ਬੁਲਾਵ ਬਣਾਉਣ ਦਾ ਤੁਹਾਡਾ ਹੁਣ ਸਾਗ ਤੋੜ ਕੇ ਦਾ ਬਣਾ ਬਣਾ।
ਉਹ ਜੀ ਵੀਰਾ ਮਾਮਾ ਵੀ ਲੱਗਾ ਹੋਇਆ
ਆਪਾਂ ਦੇਖੋ ਜੀ, ਆਪਾਂ ਕੰਮ ਕਰਾ ਰਹੇ ਹਾਂ ਅੱਜ।
ਸਾਗ ਤੋੜਨ, ਆਂਟੀ ਵੀ ਲੱਗੇ ਹੋਏ ਨੇ।
ਸਾਗ ਹੋ ਰਹੀ ਅੱਜ। ਉਹ ਇੱਕ ਡੌਨ ਸਾਹਿਬ ਬੈਠੇ ਪਿੱਛੇ ਮੁੱਛਾਂ ਨੂੰ ਵੱਟਦੇ ਰਹੇ ਆ।
ਡੌਨ ਸਾਹਿਬ ਕੀ ਕਰਦੇ ਪਏ ਆ?
ਹੈਂ, ਸਾਗ ਤੋੜਦੇ
ਕੀ ਕਰਦੇ ਪਏ ਆ? ਨਹੀਂ ਨਹੀਂ, ਮੁੱਛਾਂ ਨੂੰ ਵੱਢਦੇ ਰਹੇ ਆ।
ਆ, ਮੁੱਛਾਂ ਨੂੰ ਵੱਟਦੇ ਆ।
ਆਹ ਤਵੀਆਂ ਪਈਆਂ ਆ।
ਹੁਣ ਖੇਤ ਵਾਹੁਣੇ ਇਹਨਾਂ।
ਇਹਨਾਂ ਖੇਤ ਪਾਉਣੇ ਆ ਸਾਡੇ ਲਿਆ ਕੇ ਇੱਥੋਂ ਲਾਉਣਾ ਆਪਾਂ ਟਰੈਕਟਰ ਦੇ ਨਾਲ।
ਹਾਂ, ਇਹਨਾਂ ਲਾਉਣਾ ਆਪਾਂ।
ਠੀਕ ਆ। ਤੇ ਉਹ ਵੱਡੇ ਵਾਲੀਆਂ ਕਿੱਥੇ ਗਈਆਂ
ਕਿਹੜੀਆਂ ਵੱਡੀਆਂ ਨੇ?
ਜਿਹੜੇ ਪਿਛਲੇ ਵਾਰੀ ਵਾਹ ਹੁੰਦੇ ਸੀ?
ਵੱਡੀਆਂ ਤਵੀਆਂ, ਵੱਡੀਆਂ ਤਵੀਆਂ ਉਹ ਉਧਰ ਵਗੀਆਂ ਕਿਤੇ।
ਹਾਂ।
ਥੱਲੇ ਕਰ। ਥੱਲੇ ਕਰ ਮੇਰੇ ਤੇ ਥੱਲੇ ਕਰ ਪੂਰੀ ਥੱਲੇ ਤਾਂ ਹੈਗੀ ਆ।
ਵਾਈਬਰਾ ਕੱਢੀ ਜਾਂਦਾ ਟਰੈਕਟਰ ਦਾ ਤਾਂ ਭੈਣ ਚੋ ਹੁਣ ਦੱਸ ਨਾ ਮਾੜਾ ਕੁਛ। ਹਾਂ ਜੀ, ਹੋਣ ਲੱਗੀ ਮਾੜੀ ਹੁਣ ਟਰੈਕਟਰ ਨੂੰ।
ਹੂੰ
ਪਹਿਲਾਂ ਤਾਂ ਸਾਲਾ ਕੁਛ ਵੀ ਨਹੀਂ ਸੀ, ਮੋਟੇ ਮੋਟੇ ਗਾਲੇ ਕੱਢੀ ਜਾਂਦਾ ਸੀ।
ਤਾਂ ਉੱਦਾਂ ਹੀ ਕੱਢੀ ਜਾਂਦਾ ਸੀ। ਮੈਂ ਕਿਹਾ ਹੁਣ ਦੱਬ ਕੇ ਬਾਵੇ ਫੇਰ ਆ।
ਇੱਕ
ਬੋਰਾ ਭਾਰ ਰੱਖੀਏ ਮਗਰ ਹੋਰ ਇਹਦੇ।
ਦੋ ਹੁਣ ਇਹਨੇ ਪੂਰੀਆਂ ਖੋਲ ਦਿੱਤੀਆਂ।
ਪੂਰੀਆਂ ਤਾਂ ਖੋਲਦੇ ਆ, ਪਰ ਉਹ ਮੋਹਰੇ ਦੇਖੋ ਉੱਧਰਲਾ ਨਾ ਜਿਹੜਾ ਮੋਹਰਲਾ ਦਬਾ ਉਹ ਨੀ ਦਾਣਾ ਲੱਗਦਾ ਪੂਰਾ।
ਚਲੋ ਇੱਕ ਆ
ਮੋਹਰੇ ਦੱਬਾ ਉੱਥੇ ਰੱਖੀਏ ਮਾੜਾ ਜਿਹਾ।
ਹੁਣ ਕਾ ਮਾੜੇ ਤਾਂ ਚੱਕਣਾ ਚੱਕ ਲਵੇ ਜਾ ਲਵੇ।
ਨਾ ਲੋੜ ਹੀ ਨਹੀਂ, ਬਹੁਤ ਆ ਹੁਣ।
ਹੁਣ ਮਾੜਾ ਅੱਗੇ ਲੱਗਾ। ਹੁਣ ਕਾ ਲੋਡ ਦਾ ਲੋਡ ਨਾ ਲਵੇ, ਥੋੜਾ ਤਾਂ ਚੱਕ ਲਾ।
ਬਾਹ ਠੋਕ ਕੇ ਐਨ।
ਥੋੜਾ ਤਾਂ ਚੱਕ ਲਾ। ਇਹ ਪੀਲੀ ਕਢਾ ਲਾ ਉਹਨੂੰ ਕਾ ਤਾਂ ਚੱਕਣਾ ਜ਼ਿਆਦਾ ਹੋ ਗਈ, ਮੈਨੂੰ ਤਾਂ ਦੂਰ ਪੈਣੀ ਨਹੀਂ। ਲਾਲਾ ਚਾੜ ਕੇ ਮੋੜ ਥੋੜਾ ਰਾਹ ਠੀਕ ਆ। ਚੱਲ ਹੁਣ ਬਾਹਰ ਚੱਕ ਲੈਂਦਾ।
ਚਾੜ ਕੇ ਤੇ ਉਹ ਪਰਲੇ ਉਧਰ ਨੂੰ ਜਾਣਾ ਉੱਧਰ।
ਨਹੀਂ ਨਹੀਂ, ਤੇ ਨਾਲ ਮੋੜ ਰਿਹਾ ਪਰ ਮੈਂ ਪਾਲ ਕੇ ਅੱਜ ਤੋਂ ਲਿਆ ਕੇ ਥੋੜਾ ਐ ਤਾਂ ਮੋੜਨਾ ਮੋੜ ਇੱਥੇ ਘੁੰਮ ਜਾਂਦੀਆਂ ਕੁੱਤੀਆਂ ਪਰੇ ਨੂੰ ਜਾਂਦੇ ਉਂਗਲ ਨਾਲ ਦਬਾ ਲਾ ਥੋੜਾ ਇਹਨੂੰ। ਉਹਨੂੰ ਕਾ ਦੂਰ ਪਾ ਲਾ ਪਰੇ। ਹੁਣ ਇੱਥੇ ਇੱਧਰੋਂ ਆ ਕੇ ਦੂਰ ਪਾ ਲਈ ਉਹਨੂੰ।
ਮੈਂ ਪਾ ਦਾਂ ਨਹੀਂ ਆ ਮੈਂ
ਹੁਣ ਤਾਂ ਇੱਧਰ ਲੱਗੇ ਹੋ ਫੇਰ ਦੋ ਤਰ੍ਹਾਂ ਚੌ ਤਰ੍ਹਾਂ ਦੇਖਣਗੇ। ਨਹੀਂ, ਹੁਣ ਨਹੀਂ ਚਾਹੀਦੀ, ਅਜੇ ਤਾਂ ਇੱਧਰ ਲੱਗੇ ਹੋ ਕਣਕ ਦੁਆਲੇ। ਫੇਰ ਲਾਵਾਂਗੇ ਹੁਣ ਸ਼ਹਿਰ ਨੂੰ ਤਿਆਰ। ਕਿੱਥੋਂ ਦੇ ਕਿਹੜੀ ਜਗ੍ਹਾ ਤੋਂ ਆਉਣੇ ਆ?
ਵਾਲਿਆ ਤੇ ਹੁਣ ਦੂਜਾ ਖੇਤ ਵਾਹਣ ਲੱਗੇ ਆ, ਸਟਾਰਟ ਕਰਤਾ ਦੂਜਾ ਖੇਤ ਵੀ।
ਆਹ ਹਲਦੀ ਲੱਗੀ ਹੋਈ ਆ ਨਾ, ਆਹ ਤੁਸੀਂ ਦੇਖ ਸਕਦੇ ਹੋ ਹਲਦੀ। ਹੁਣ ਹੋ ਗਈ ਹੋਣੀ ਕਿ ਨਹੀਂ ਅਜੇ? ਟਾਈਮ ਲੱਗਣਾ ਹਲੇ।
ਜਿਹੜਾ ਸਾਹਮਣੇ ਟਰੈਕਟਰ ਚੱਲ ਰਿਹਾ ਉਹ ਕਣਕ ਬੀਜ ਹੋ ਰਹੀ ਆ, ਕਣਕ ਬੀਜ, ਉਹ ਕਣਕ ਬੀਜਦਾ।
ਕਣਕ ਬੀਜਦਾ ਪਿਆ ਕਣਕ। ਏਦਾਂ ਕਣਕ ਬੀਜ ਹੁੰਦੀ ਆ।
ਐਦਾਂ ਕਣਕ ਬੀਜ ਹੁੰਦੀ ਆ ਜੀ।
ਇਹਨੂੰ ਕਹਿੰਦੇ ਸੁਪਰ ਸੀਡਰ।
Super seeder.
ਅੱਠ ਫੁੱਟਾ ਸੁਪਰ ਸੀਡਰ ਆ।
ਇੱਧਰ ਕੀ ਚੱਲਦੀ ਵੀ ਆ?
ਇੱਧਰ ਭਾਈ ਚੱਲ ਰਹੀ, ਭਾਈ ਹੋ ਰਹੀ, ਭਾਈ
ਵਾਹੀ ਹੋ ਰਹੀ ਆ ਜੀ।
ਹੁਣ ਤੇ ਵੀ ਕਣਕ ਬੀਜਾਂਗੇ, ਹੁਣ ਇੱਥੇ ਵੀ ਕਣਕ ਬੀਜਾਂਗੇ ਆਪਾਂ।
ਪਹਿਲਾਂ ਆਪਾਂ ਵੀ ਟਰੈਕਟਰ ਚਲਾਇਆ, ਇਸ ਤੋਂ ਬਾਅਦ ਕਣਕ ਬੀਜਣੀ ਆਪਣੀ ਸੁਪਰ ਸੀਡਰ ਨਾਲ।
ਹਾਂ, ਸੁਪਰ ਸੀਡਰ ਨਾਲ।
ਆਹ ਦੇਖੋ ਜੀ, ਹੁਣ ਇਹ ਟਰੈਕਟਰ ਚੱਕ ਹੋਏਗਾ ਮੂਹਰਿਓਂ, ਬਹੁਤ ਭਾਰਾ ਏ। ਭੋਗਪੁਰੋਂ ਕੀ ਲਿਆਂਦਾ ਵਾ?
ਡਾਇਆ ਤੇ ਬੀ।
ਬੀਜ ਲਿਆਂਦਾ।
ਚੱਲ ਆ ਫੜਾ ਫੜਾ ਇਹਨੂੰ, ਲਾ ਲਾ ਛੇਤੀ।
ਆ ਅਮਲੀ ਹੁਣ ਮਸ਼ੀਨ ਅਰੇ ਹੁਣ ਮਸ਼ੀਨ ਚੱਲੀ ਆ। ਚੱਕ ਨਰਿੰਦਰ ਬੋਰਾ।
ਚੱਕੋ ਚੱਕੋ, ਕਹਿੰਦਾ ਕਿਤੇ ਖੇਤੀ ਕਰਨੀ ਆ, ਕੰਮ ਏਦਾਂ ਹੋਣਾ ਆ।
ਡੌਨ ਬੰਨਿਆ ਕਿੱਥੇ ਆ? ਮੋਹਰੇ ਬੰਨਿਆ ਆ ਇੱਧਰ।
ਤੇ ਮੋਹਰੇ ਬੰਨੇ ਆਣਾ ਦੇਖ, ਇੱਧਰ ਹੋਣਾ ਦੂਜੇ ਪਾਸੇ।
ਲਓ ਜੀ, ਵਹਾਈ ਕਰਕੇ ਟਰੈਕਟਰ ਹੁਣ ਆਪਣੇ ਥਾਂ ਤੇ ਆ ਗਿਆ ਵੇ ਤੇ ਹੁਣ ਕੱਲ੍ਹ ਨੂੰ ਕੱਢਣਗੇ ਵਹਾਈ ਵਾਸਤੇ।
ਉਹ ਨਹੀਂ ਹੈਗਾ ਕੋਈ ਨਹੀਂ ਛੇੜਦਾ।
ਲਓ ਜੀ, ਟਰੈਕਟਰ ਚਲਾ ਕੇ ਜ਼ਮੀਨਾਂ ਜਮੂਨਾਂ ਵਾਹ ਕੇ ਹੁਣ ਗੁਰਦੁਆਰਾ ਸਾਹਿਬ ਬਾਬਾ ਭਾਨੇ ਆਏ ਆ। ਸ਼ਹੀਦਾਂ ਦਾ ਗੁਰਦੁਆਰਾ ਸਾਹਿਬ ਆ। ਇਸ ਗੁਰਦੁਆਰੇ ਦੀ ਬਹੁਤ ਮਾਨਤਾ ਆ। ਆਓ ਤੁਹਾਨੂੰ ਅੰਦਰ ਜਾ ਕੇ ਦਰਸ਼ਨ ਕਰਾਉਂਦੇ ਆ। ਤੇ ਸਾਰਾ ਘੁੰਮ ਕੇ ਜਲੰਧਰ ਵਾਪਸ ਆ ਚੁੱਕੇ ਆ, ਦੁੱਧ ਲੈ ਕੇ, ਬੂਟੇ ਲੈ ਕੇ, ਸਾਗ ਲੈ ਕੇ। ਨਰਿੰਦਰ ਸਿੰਘ ਵੀ ਆ ਗਏ। ਚਲੋ ਮਿਲਦੇ ਆਪਾਂ ਅਗਲੇ ਵਲੌਗ 'ਚ।